ਮੈਂ ਦੇਖ ਰਿਹਾ ਤੁਹਾਡਾ ਜਿਹੜਾ ਪੰਜਾਬੀ ਬੋਲਣ ਦਾ ਤਰੀਕਾ ਉਹ ਵੀ ਬੜਾ ਲਾਜਵਾਬ ਹੈ, ਬਹੁਤ ਵਧੀਆ ਸ਼ਬਦ ਤੁਹਾਡੇ ਚੁਣੇ ਹੋਏ ਬੋਲ ਰਹੇ ਹੋ ਤੁਸੀਂ।
ਦੇਖੋ ਸਰ, ਇਸ ਤਰ੍ਹਾਂ ਹੈਗਾ, ਮੇਰੀ ਪ੍ਰੈਕਟਿਸ ਹੀ ਹੁਣ ਇੰਨੀ ਹੋ ਚੁੱਕੀ ਹੈ ਵੀ ਪੰਜਾਬੀ ਸ਼ਬਦ ਜਿਹੜੇ ਬੋਲਣ ਦਾ ਢੰਗ ਹੈਗਾ, ਉਹ ਮਤਲਬ ਇਹ ਤਜਰਬੇ ਦੇ ਹਿਸਾਬ ਨਾਲ ਮੈਨੂੰ ਬਹੁਤ ਕੁਛ ਮਿਲ ਚੁੱਕਿਆ।
ਜਾਂ ਕਹਿ ਲਈਏ ਵੀ ਸਾਰਾ ਦਿਨ ਤੁਸੀਂ ਲਿਖੇ ਹੋਏ ਸ਼ਬਦ ਪੜ੍ਹਦੇ ਹੋ, ਉਹ ਵੀ ਸੁਭਾਅ ਵਿੱਚ ਆ ਜਾਂਦੇ ਆ?
ਹਾਂਜੀ, ਹਾਂਜੀ ਹਾਂ, ਬਿਲਕੁਲ ਆਉਂਦੇ ਨੇ ਸਰ। ਫਿਰ ਬਾਕੀ ਇਸ ਤਰ੍ਹਾਂ ਹੈਗਾ, ਜੇ ਮੈਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ, ਮਤਲਬ ਇਹ ਮੇਰੇ ਕੋਲੇ ਡਿਕਸ਼ਨਰੀਆਂ ਰੱਖੀਆਂ ਹੋਈਆਂ ਨੇ ਉਰਦੂ ਦੀਆਂ, ਜਿਹਤੋਂ ਮਤਲਬ ਇਹ ਆ ਵੀ ਕੋਈ ਲਫ਼ਜ਼ ਐਸਾ ਆ ਜਾਂਦਾ ਜਿਹੜਾ ਮੇਰੀ ਸਮਝ 'ਚ ਨਹੀਂ ਆਉਂਦਾ, ਤਾਂ ਮੈਂ ਉਹ ਤੋਂ ਦੇਖ ਕੇ ਉਹ ਉਹਦਾ ਮਸਲਾ ਹੱਲ ਕਰ ਲੈਂਦਾ।
ਗੰਭੀਰ ਤੋਂ ਗੰਭੀਰ ਮਸਲੇ ਆਉਂਦੇ ਹੋਣੇ ਕਈ ਵਾਰ, ਵੱਡੀ ਵੱਡੀਆਂ ਜਾਇਦਾਦਾਂ ਦੇ, ਵੱਡੀ ਵੱਡੀ ਰਿਆਸਤਾਂ ਦੇ ਮਸਲੇ ਆਉਂਦੇ। ਅੱਜ ਤੱਕ ਸਭ ਤੋਂ ਵੱਡਾ ਮਸਲਾ ਕਿਹੜਾ ਆਇਆ ਤੁਹਾਡੇ ਕੋਲ?
ਦੇਖੋ ਸਰ, ਇਸ ਤਰ੍ਹਾਂ ਹੈ, ਇਸ ਵੇਲੇ ਤਾਂ ਸਾਡੇ ਕੋਲੇ ਜਿਹੜਾ ਸਰ ਸਰਕਾਰ ਦਾ ਸਭ ਨਾਲੋਂ ਵੱਡਾ ਮਸਲਾ ਹੈ, ਉਹ ਸਿਰਫ ਡੇਰਿਆਂ ਵਾਲਾ ਹੀ ਹੈ ਮਸਲਾ ਚੱਲਦਾ ਪ੍ਰਾਪਰਟੀ ਦਾ। ਕਿਉਂ ਪ੍ਰਾਪਰਟੀਆਂ ਡੇਰਿਆਂ ਦੀਆਂ ਬਹੁਤ ਜ਼ਿਆਦਾ ਨੇ, ਪੂਰੇ ਦੇ ਪੂਰੇ ਪਿੰਡ, ਜਿਵੇਂ ਜਾਲਾਂ ਡੇਰਾ ਹੈਗਾ, ਪੂਰਾ ਪਿੰਡ ਮਤਲਬ ਇਹ ਹੈ ਵੀ ਉਸ ਮਹੰਤ ਕੋਲੇ ਹੈਗਾ। ਮਤਲਬ ਇਹ ਆ ਵੀ ਉਹਦੇ ਵਿੱਚ ਸਾਨੂੰ ਬਹੁਤ ਕੁਛ ਆਉਂਦਾ ਹੈ ਦੇਖਣ ਨੂੰ। ਸਾਡਾ ਜਵਾਬ ਦਾਅਵੇ ਤਿਆਰ ਕਰੋ, ਹਾਈ ਕੋਰਟ 'ਚ ਕੇਸ ਚੱਲਦੇ ਨੇ, ਮਤਲਬ ਇਹ ਆ ਇੱਥੇ you lower courts ਚੱਲਦੇ ਨੇ। ਕੋਈ ਮਹੰਤਾਂ ਦਾ ਚੱਕਰ, ਇੱਕ ਮਹੰਤ ਐਕਸਪਾਇਰ ਹੋ ਗਿਆ, ਉਦੋਂ ਬਾਅਦ ਦੂਜਾ ਮਹੰਤ ਆਉਂਦਾ। ਮਤਲਬ ਜਿਹੜੇ ਮਾਫੀ ਵਾਲੇ ਡੇਰੇ ਨੇ ਸਰ, ਉਹ ਸਾਰੇ ਸਰਕਾਰ ਦੇ ਥਰੂ ਉਹਦੇ ਮੋਹਤਮਮ ਨਿਯੁਕਤ ਹੁੰਦੇ ਨੇ ਐਫ ਸੀ ਆਰ ਸਾਹਿਬ ਦੇ। ਬਾਕੀ ਜਿਹੜੇ ਪ੍ਰਾਈਵੇਟ ਅਦਾਰੇ ਨੇ, ਉਹ ਆਪਣਾ ਜਿਵੇਂ ਮਰਜ਼ੀ ਵਿਰਾਸਤ ਕਰਾ ਲੈਣ, ਕੁਛ ਕਰਨ। ਜਿਵੇਂ ਹੁਣ ਚੌਰਾ ਡੇਰਾ ਵੀ ਆਪਣੇ ਹੈਗਾ, ਸਾਰੇ ਇਹ ਇਸ ਕਰਕੇ ਬਹੁਤ ਬੜੇ ਬੜੇ ਕੇਸਿਸ ਤਾਂ ਆਉਂਦੇ ਨੇ, ਮਤਲਬ ਇਹ ਆ।
ਕਈ ਵਾਰ ਅਜੀਬ ਕੇਸ ਵੀ ਆਉਂਦੇ ਹੋਣੇ, ਕੋਈ ਅਜੀਬ ਕੇਸ ਵੀ ਆਇਆ ਜਿਹੜਾ ਤੁਹਾਡੇ ਵੀ ਸਮਝ ਤੋਂ ਪਰੇ ਸੀ ਜਾਂ ਤੁਹਾਨੂੰ ਲੱਗਿਆ ਵੀ ਬੜਾ ਗੁਲਝਣਦਾਰ ਮਸਲਾ?
ਨਹੀਂ ਸਰ, ਅਜੀਬ ਅਜੇ ਤੱਕ ਤਾਂ ਮੇਰੇ ਨੋਟਿਸ ਤੋਂ ਕੋਈ ਐਸਾ ਕੇਸ ਨਹੀਂ ਆਇਆ ਵੀ ਜਿਹੜਾ ਮੇਰੇ ਦਿਮਾਗ ਚੋਂ ਮਤਲਬ ਬਾਹਰ। ਇੱਕ ਤਾਂ ਐਂ ਹੈਗਾ ਸਰ, ਮੈਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਇੱਥੇ ਹੀ, ਜ਼ਿਆਦਾ ਮੇਰਾ ਜਿਹੜਾ ਟਾਈਮ ਲੰਘਿਆ ਉਹ ਇਸ ਕਮਿਸ਼ਨਰ ਸਾਹਿਬ ਦੇ ਇਸ ਰਿਕਾਰਡ ਰੂਮ 'ਚ ਹੀ ਲੰਘਿਆ। ਮੈਂ ਪਹਿਲਾਂ ਮਤਲਬ ਇਹ ਹੈ ਵੀ ਜਿਸ ਵੇਲੇ ਇਹ ਰਿਕਾਰਡ ਨੂੰ ਸਕੈਨ ਕੀਤਾ ਜਾ ਰਿਹਾ ਸੀਗਾ, ਇਹਦੀਆਂ ਡੀਵੀਡੀਜ਼ ਬਣਾਈਆਂ ਜਾ ਰਹੀਆਂ ਸੀ, ਉਦੋਂ ਵੀ ਉਸ ਪ੍ਰੋਜੈਕਟ 'ਚ ਮੈਂ ਆਇਆ ਸੀ। ਉਦੋਂ ਬਾਅਦ ਫਿਰ ਫਰਦ ਕੇਂਦਰ 'ਤੇ ਵੀ ਮੈਂ ਤਿੰਨ ਚਾਰ ਸਾਲ ਫਰਦਾਂ ਦਾ ਕੰਮ ਕੀਤਾ। ਉਦੋਂ ਬਾਅਦ ਫਿਰ ਇੱਧਰ ਹੁਣ ਅਫਸਰਾਂ ਨੇ ਦੀ ਮਿਹਰਬਾਨੀ ਨਾਲ ਸਾਰੇ ਇੱਧਰ ਪੋਸਟਿੰਗ ਕਰਾਤੀ, ਇੱਧਰ ਬੈਠੇ ਹਾਂ। ਹੁਣ ਦੇਖੋ, ਇੱਕ ਚੀਜ਼ ਹੈ, ਇਹ ਤਾਂ ਇਹ ਰਿਕਾਰਡ ਹੈ, ਜਿਹੜਾ ਆਪਣਾ ਰੈਵਨਿਊ ਦਾ ਰਿਕਾਰਡ ਹੈ ਉੱਧਰ ਆਪਣੇ ਤਹਿਸੀਲਦਾਰ ਸਾਹਿਬ ਦੇ ਅੰਡਰ ਹੈਗਾ ਤਹਿਸੀਲ 'ਚ।
ਉਹਦੇ ਵਿੱਚ ਜਮ੍ਹਾਂਬੰਦੀਆਂ ਪਈਆਂ ਨੇ, ਇੰਤਕਾਲ ਪਏ ਨੇ, ਬਾਕੀ ਹੋਰ ਕਿਸਮ ਦਾ ਰਿਕਾਰਡ ਪਿਆ। ਰਜਿਸਟਰੀਆਂ ਦਾ ਜਿਹੜਾ ਰਿਕਾਰਡ ਰੂਮ ਹੈ, ਉਹ ਸਬ ਰਜਿਸਟਰਾਰ ਸਾਹਿਬ ਦਾ ਸੈਪਰੇਟ ਹੈ। ਉੱਥੇ ਵੀ ਉੱਨੀ ਸੌ ਪੰਜ ਤੋਂ ਲੈ ਕੇ ਰਜਿਸਟਰੀਆਂ ਪਈਆਂ ਨੇ ਜਿਹੜੀਆਂ ਉਰਦੂ ਭਾਸ਼ਾ 'ਚ ਹੋਈਆਂ ਹੋਈਆਂ ਨੇ। ਜੇ ਹੁਣ ਫਰਜ਼ ਕੀਤਾ ਕੋਈ ਬੰਦਾ ਉੱਨੀ ਸੌ ਵੀਹ ਦੀ, ਪੱਚੀ ਦੀ, ਤੀਹ ਦੀ ਕੋਈ ਰਜਿਸਟਰੀ ਕਢਾਉਣੀ ਚਾਹੁੰਦਾ ਤਾਂ ਉਹ ਜਾ ਕੇ ਦੇਖ ਕੇ ਦੱਸ ਦੇਈਦੀ ਹੈ ਵੀ ਭਾਈ ਆਹ ਹੈਗੀ ਆ ਤੁਹਾਡੀ, ਇਹਦੀ ਨਕਲ ਲੈ ਲਓ।